ਕਿਹਦਾ ਫੋਨ ਆ ਗਿਆ? ਹੈਲੋ, ਸਤਿ ਸ਼੍ਰੀ ਅਕਾਲ। ਹੋਰ ਅਜਮੇਰ ਸਿੰਘ, ਕੀ ਹਾਲ ਆ? ਠੀਕ ਠਾਕ? ਅੱਛਾ, ਤੈਨੂੰ ਸੱਦਿਆ ਉਹਨਾਂ ਕੀ ਕਰਨ ਨੂੰ? ਪਤਾ ਲੱਗ ਗਿਆ ਉਹਨਾਂ ਨੂੰ ਵੀ ਪੈਲੀ ਉਹਨਾਂ ਲੈ ਲਈ ਆ? ਅੱਛਾ ਅੱਛਾ, ਤੇ ਫੇਰ ਲੜਦੇ ਸੀ ਤੇਰੇ ਨਾਲ? ਅੱਛਾ, ਗੱਲਾਂ ਵੱਧ ਘੱਟ ਕੀਤੀਆਂ। ਫੇਰ ਤੂੰ ਕੀ ਕਿਹਾ? ਹਾਂ, ਠੀਕ ਆ, ਠੀਕ ਆ। ਆ ਤੂੰ ਕਹਿਣਾ ਜਦੋਂ ਮੈਂ ਤੁਹਾਡੇ ਨਾਲ ਰੇਟ ਕੀਤਾ, ਤੁਹਾਨੂੰ ਪੈਸੇ ਦਿੱਤੇ ਆ, ਚੀਜ਼ ਮੇਰੀ ਹੋ ਗਈ, ਮੈਂ ਕੱਲ ਨੂੰ ਕਿਸੇ ਨੂੰ ਦਵਾਂ ਨਾ ਦਵਾਂ, ਤੁਹਾਡਾ ਕੀ ਮਤਲਬ ਆ? ਠੀਕ ਆ ਕਿ ਨਹੀਂ? ਮੈਂ ਮੈਂ ਬੱਜਾ ਥੋੜਾ ਤੁਹਾਡਾ। ਵਧੀਆ ਕੀਤਾ ਵਾ। ਉਹ ਇਹਨਾਂ ਦਾ ਨਾ ਦਿਮਾਗ ਖਰਾਬ ਹੋ ਗਿਆ ਵਾ ਅਜਮੇਰ, ਇਹਨਾਂ ਕੋਈ ਜਰਿਆ ਨੀਗਾ ਜਾਣ ਡਿਆ। ਠੀਕ ਆ ਕਿ ਨਹੀਂ? ਇਹਨਾਂ ਦੇ ਦਿਲ 'ਚ ਵੀ ਅਸੀਂ ਤੇ ਪੈਲੀ ਦਿੱਤੀ ਸੀ ਅਜਮੇਰ ਨੂੰ ਤੇ ਇਹਨਾਂ ਕੋਲ ਕਿੱਦਾਂ ਚੱਲ ਗਈ ਆ? ਠੀਕ ਆ ਕਿ ਨਹੀਂ? ਹੁਣ ਤੇਰੇ ਸਾਹਮਣੇ ਅਸੀਂ ਵੀ ਆਪਣੇ ਉੱਥੋਂ ਦੋ ਕਿੱਲੇ ਵੇਚੇ ਆ, ਦੋਵਾਂ ਤੋਂ ਵੱਧ ਹੀ ਸਾਡਾ ਥਾਂ। ਠੀਕ ਆ ਕਿ ਨਹੀਂ? ਸਾਡਾ ਕਿੰਨਾ ਨੁਕਸਾਨ ਹੋਇਆ ਵਾ। ਜੇ ਆਪਣੀ ਜ਼ੁਬਾਨ ਤੇ ਰਹਿ ਜਾਂਦੇ ਤੇ ਨਾਲੇ ਆਉਂਦੇ ਜਾਂਦੇ ਸਾਡੇ ਘਰ ਹੈਂ। ਆਪੇ ਇਹਨਾਂ ਨੇ ਸਾਨੂੰ ਇੱਥੇ ਭਾਲਿਆ ਤੇ ਆਪੇ ਸਾਰੇ ਕੰਮ ਇਹਨਾਂ ਨੇ ਕਰ ਲਏ, ਮੁੜ ਕੇ ਲਾਲਚ 'ਚ ਆ ਗਏ। ਠੀਕ ਆ ਕਿ ਨਹੀਂ? ਹੁਣ ਅਸੀਂ ਵੀ ਗਾਂਹ ਪੈਸੇ ਦਿੱਤੇ ਆ, ਅਸੀਂ ਕਿਹੜੀ ਫ੍ਰੀ ਲਈ ਆ। ਬਾਕੀ ਕੋਈ ਗੱਲ ਨਹੀਂ, ਇਹ ਹੁਣ ਰਹਿ ਗਏ ਸੜਨ ਜੋਗੇ, ਇਹਨਾਂ ਨੂੰ ਸੜਨ ਦੇ। ਤੂੰ ਨਹੀਂ ਕੋਈ ਮਾੜੀ ਚੰਗੀ ਕਰਨੀ ਇਹਨਾਂ ਨਾਲ। ਜੇ ਤੇਰੇ ਨਾਲ ਜ਼ਿਆਦਾ ਗੱਲਬਾਤ ਕਰਨ ਤਾਂ ਮੈਨੂੰ ਦੱਸੀ, ਮੈਂ ਭੰਨੂ ਲੱਤਾਂ ਇਹਨਾਂ ਦੀਆਂ ਫਿਰ ਚੰਗੀ ਤਰ੍ਹਾਂ। ਗੱਲਾਂ ਕਰਦੇ ਫਿਰਦੇ ਆ। ਚੱਲ ਠੀਕ ਆ ਮੇਰਾ ਭਰਾ, ਮਿਲਦਾ ਅੱਜ ਤੈਨੂੰ ਮੈਂ। ਹੈਂ, ਠੀਕ ਆ, ਠੀਕ ਆ। ਬੱਲੇ ਉਹ ਤੁਹਾਡੇ ਉਹ ਤੁਹਾਡੇ ਕੀ ਦਿਲ 'ਚ ਸੀ ਵੀ ਮਨਵੀਰ ਸਿੰਘ ਇੱਥੇ ਆਣ ਕੇ ਬੈਠਾ ਸਹੁਰੇ ਤੇ ਉਦਾਂ ਹੀ ਆ। ਉਹ ਮੈਂ ਵੀ ਚੌਂ ਬੰਦਿਆਂ ਨਾਲ ਇੱਥੇ ਬਣਾ ਕੇ ਰੱਖੀ ਆ। ਠੀਕ ਆ ਕਿ ਨਹੀਂ? ਪਤਾ ਲੱਗ ਗਿਆ ਇਹ ਲੋਕਾਂ ਨੂੰ ਸਾਰਿਆਂ ਨੂੰ ਵੀ ਤੁਸੀਂ ਪਾਪ ਕੀਤਾ ਵਾ। ਚਲੋ ਬਾਕੀ ਕੋਈ ਗੱਲ ਨਹੀਂ। ਹਾਂਜੀ, ਹੋਣ ਡਈਆਂ ਸਫਾਈਆਂ?
ਆਹੋ, ਮੈਂ ਕਿਹਾ ਦਵਾ ਦਵ ਕਰ ਲਾਂ, ਫਿਰ ਧੁੱਪ ਚੜ ਜਾਂਦੀ ਜੀ।
ਆ ਪੋਚਾ ਰੱਖ। ਕਿਸੇ ਗੱਲ ਦਾ ਪਤਾ ਲੱਗਾ ਹੀ?
ਹਾਏ ਹਾਏ, ਹੁਣ ਕਿਹੜੀ ਗੱਲ ਦਾ ਪਤਾ ਲੱਗਣਾ ਸੀ?
ਉਹ ਉਦਾਂ ਤਾਂ ਠੀਕ ਠਾਕ ਵਾ, ਕੋਈ ਫਿਕਰ ਵਾਲੀ ਗੱਲ ਨਹੀਂ।
ਹਾਂ।
ਤੇਰੀ ਭੈਣ ਭਣਵਈਏ ਨੇ ਅਜਮੇਰ ਨੂੰ ਸੱਦਿਆ ਸੀ ਘਰ।
ਅੱਛਾ, ਉਹਨੂੰ ਕਾਹਦੇ ਵਾਸਤੇ?
ਆ ਹੁਣ ਮੈਨੂੰ ਫੋਨ ਆਇਆ ਵਾ।
ਹਾਂ।
ਉਹਨੂੰ ਕਾਹਦੇ ਵਾਸਤੇ? ਉਹਨਾਂ ਨੂੰ ਪਤਾ ਲੱਗ ਗਿਆ ਵੀ ਪੈਲੀ ਤਾਂ ਉਹਨਾਂ ਕੋਲ ਚੱਲ ਗਈ ਆ।
ਵੇਖ ਲਾ ਦਾ ਇਹਨਾਂ ਦੇ ਕੰਮ।
ਕਿਸੇ ਨੇ ਦੱਸਤਾ ਵੀ ਉਹ ਤੇ ਖਾਦਾਂ ਖੁੱਦਾਂ ਉਹ ਪਾਉਂਦੇ, ਦਵਾਈਆਂ ਉਹ ਪਾਉਂਦੇ ਆ, ਤੇ ਪੈਲੀ ਦਾ ਕਿੱਦਾਂ ਵਾ?
ਅੱਛਾ।
ਤੇ ਅਜਮੇਰ ਨੇ ਫਿਰ ਕਹਿਤਾ, ਆਂਦਾ ਮੈਂ ਕਹਿਤਾ ਵੀ ਮੈਂ ਲਈ ਸੀ ਤੁਹਾਡੇ ਕੋਲੋਂ ਤੇ ਮੈਨੂੰ ਲੋੜ ਸੀ, ਮੈਂ ਗਾਂਹ ਵੇਚਤੀ।
ਹੂੰ। ਆਹੋ। ਨਹੀਂ, ਇਹਨਾਂ ਨੂੰ ਕੀ ਲੱਗੇ ਜਦੋਂ ਤੁਸੀਂ ਜ਼ਮੀਨ ਵੇਚਤੀ, ਪੈਸੇ ਵੱਟ ਤੇ, ਤੇ ਹੋਰ ਇਹਨਾਂ ਨੂੰ ਕੀ ਚਾਹੀਦਾ ਸੀ?
ਓਹੋ, ਓਏ ਉਹ ਈਰਖਾ ਹੀ ਇੰਨੀ ਕਰਨ ਡਿਆ ਵੀ ਇਹਨਾਂ ਕੋਲ ਕਿਉਂ ਚੱਲ ਗਈ ਆ। ਅਸੀਂ ਪੈਸੇ ਤੇ ਵੱਟ ਲਏ ਆ, ਪਰ ਕਿਸੇ ਕੋਲ ਰਹਿੰਦੀ ਪੈਲੀ।
ਵੇਖ ਲਾ ਦਾ ਇਹਨਾਂ ਦੇ ਅੰਦਰ ਕਿੰਨੇ ਮਾੜੇ ਨੇ।
ਹੈਂ,
ਜੇ ਤੁਸੀਂ ਪੈਸੇ ਵੱਟ ਲਏ, ਤੁਹਾਡੇ ਵੱਲੋਂ ਜਿੰਨੇ ਮਰਜ਼ੀ ਲਈ ਹੋਵੇ, ਪਰ ਫਿਰ ਵੀ ਅਜੇ ਵੀ ਸਾਡੇ ਤੇ ਸੜੀ ਜਾਂਦੀਆਂ ਦੋਵੇਂ ਭੈਣਾਂ।
ਪੂਰੀ ਅੱਗ ਲੱਗੀ ਆ ਉਹਨਾਂ ਨੂੰ।
ਚਲੋ ਕੋਈ ਗੱਲ ਨਹੀਂ, ਇਹਨਾਂ ਨੇ ਵੇਖੀ ਅੱਗੇ ਆਉਣੀਆਂ ਨੇ, ਜੇ ਨਾ ਆਉਣਗੀਆਂ ਤਾਂ ਗੱਲ ਕਰਿਓ।
ਹੈਂ, ਚਲੋ ਰੱਬ ਤੇ ਵਹਿੰਦਾ ਹੀ ਆ ਨਾ ਉੱਤੇ।
ਪਰ ਮੇਰੀਆਂ ਅੰਦਰਾਂ ਤਾਈਆਂ ਨੇ, ਸੁੱਖ ਨਹੀਂ ਲੈਣਾ ਇਹਨਾਂ ਨੇ।
ਨਾਲੇ ਅਸੀਂ ਕਿਹੜਾ ਇਹਨਾਂ ਨਾਲ ਧੋਖਾ ਕੀਤਾ ਵਾ?
ਅਸੀਂ ਵੀ ਆਪਣੀ ਉੱਥੋਂ ਪੈਲੀ ਵੇਚ ਕੇ ਚੰਗੀ ਭਲੀ ਜੀਟੀ ਰੋਡ ਤੋਂ, ਤੇ ਫੇਰ ਅਸੀਂ ਉਹ ਸਾਰੇ ਪੈਸੇ ਸਾਡੇ ਖਰਾਬ ਹੋ ਗਏ, ਨਹੀਂ ਤੇ ਅਸੀਂ ਉਦਾਂ ਹੀ ਦੋ ਚਾਰ ਕਿੱਲੇ ਹੋਰ ਕਿਤੇ ਲੈ ਲੈਣੇ ਸੀ।
ਕੋਈ ਗੱਲ ਨਹੀਂ, ਵੇਖਿਓ ਸਹੀ, ਜਦੋਂ ਇਹਨਾਂ ਨੂੰ ਕੀਤੀਆਂ ਇਹਨਾਂ ਦੇ ਅੱਗੇ ਆਈਆਂ ਨਾ, ਇਹਨਾਂ ਰੋਣਾ, ਇਹਨਾਂ ਨੂੰ ਹੱਥਾਂ ਨੂੰ ਦੰਦੀਆਂ ਵੱਢਣੀਆਂ, ਫੇਰ ਇਹਨਾਂ ਨੂੰ ਮੇਰਾ ਚੇਤਾ ਆਉਣਾ ਤੇ ਮੈਂ ਨਹੀਂ ਇਹਨਾਂ ਦੀ ਹੁਣ ਪਰਵਾਹ ਕਰਨੀ।
ਮੈਂ ਨਾ ਵੇਖ ਲਾ, ਸੱਕੇ ਭੈਣ ਭਰਾ ਵਾ ਤੇ ਕੀ ਕਰਨ ਡਏ ਆ।
ਜਿਹੜੇ ਅੱਜ ਕੱਲ੍ਹ ਸੱਕੇ ਭੈਣ ਭਰਾ ਨਾ, ਉਹ ਦੂਜਿਆਂ ਨਾਲੋਂ, ਪਿੰਡ ਦੇ ਨਾਲੋਂ ਵੀ ਦੁਸ਼ਮਣ ਵੱਧ ਹੋ ਗਏ ਨੇ।
ਇਹੋ ਤੇ ਗੱਲ ਵਾ।
ਆਹੋ, ਢਿੱਡ ਹੀ ਢਿੱਡਾਂ ਨੂੰ ਹੁਣ ਖਾਣ ਡਏ ਨੇ।
ਚੱਲ ਕੋਈ ਗੱਲ ਨਹੀਂ, ਕਰ ਤੂੰ ਕੰਮ। ਉਦਾਂ ਮੈਂ ਤੈਨੂੰ ਦੱਸਿਆ, ਫਿਕਰ ਨਾ ਕਰੀ ਕਿਸੇ ਗੱਲ ਦਾ, ਕੰਮ ਤਾਂ ਸਾਰਾ ਸਾਡੇ ਹੱਥ 'ਚ ਹੋ ਗਿਆ ਵਾ।
ਚੱਲ ਮੈਂ ਫਿਕਰ ਤਾਂ ਨਹੀਂ ਕਰਦੀ, ਪਰ ਇੰਨਾ ਤਾਂ ਸੋਚਦੀ ਆ ਨਾ ਵੀ ਆਪਣੇ ਹੋ ਕੇ ਇੰਨਾ ਨੁਕਸਾਨ ਕਰਨ ਡਏ ਨੇ ਸਾਡਾ।
ਉਹ ਚੱਲ ਕੋਈ ਗੱਲ ਨਹੀਂ, ਰੱਬ ਨਾ ਕਰੇ, ਕੁਛ ਨਹੀਂ ਕਰ ਸਕਦੇ, ਜਿੱਥੇ ਮਰਜ਼ੀ ਜ਼ੋਰ ਲਾ ਲੈਣ।
ਉਤਰੇ ਨਿੱਕਿਆਂ ਨਿੱਕਿਆਂ ਨੂੰ ਸਾਂਭੀ ਦਾ ਪਾਲੀ ਦਾ ਤੇ ਮੁੜ ਕੇ ਦੁਸ਼ਮਣ ਬਣ ਜਾਂਦੇ ਨੇ। ਚਲੋ ਕੋਈ ਗੱਲ ਨਹੀਂ, ਭਲਾ ਹੋਏ ਇਹਨਾਂ ਦਾ, ਅਸੀਂ ਤੇ ਫੇਰ ਵੀ ਆਨੇ, ਸਾਡੇ ਮੂੰਹ ਆ ਨਾ ਕੋਈ ਮਾੜੀ ਨਿਕਲੇ ਇਹਨਾਂ ਨੂੰ।
ਝਾੜੂ ਲਾਉਂਦੇ ਜੇ?
ਆਹੋ, ਮੈਂ ਕਿਹਾ ਚੱਲ ਲਾ ਹੀ ਲਵਾਂ।
ਆ ਇੱਕ ਮਿੰਟ ਗੱਲ ਸੁਣੋ ਮੇਰੀ।
ਕੀ ਗੱਲ ਵਾ?
ਆਓ ਇੱਥੇ ਬਹੁਤ ਦੋ ਮਿੰਟ।
ਚੱਲ ਮੈਂ ਆਉਂਦੀ ਹਾਂ।
ਚਲ ਆ ਜਾਓ ਇੱਧਰ।
ਹਾਂ ਦੱਸ, ਕਿਹੜੀ ਗੱਲ ਵਾ?
ਮੈਨੂੰ ਤੇ ਨਾ ਬੜਾ ਗੁੱਸਾ ਚੜਨ ਡਿਆ ਵਾ ਵੀ ਉਧਰ ਵੀ ਭਾਜੀ ਨੂੰ ਕਿਹਾ ਵੀ ਉੱਥੇ ਚੱਲੀਏ ਤੇ ਭਾਜੀ ਨੇ ਸਾਨੂੰ ਜਾਣ ਨੀ ਦਿੱਤਾ, ਤੇ ਅੱਜ ਫੇਰ ਅਸੀਂ ਏਦਾਂ ਹੀ ਆ, ਬਸ ਝਾੜੂ ਫੇਰੇ ਜਾਣ ਡਏ, ਤੁਹਾਨੂੰ ਪਤਾ ਨਹੀਂ ਵੀ ਉੱਥੇ ਜਾਣਾ ਵਾ। ਮੈਨੂੰ ਹੋਰ ਤਰ੍ਹਾਂ ਹੁੰਦਾ ਵਾ, ਅਗਲਾ ਕਹਿਣਾ ਸਾਡੇ ਕੋਲ ਡਰ ਕੇ ਬਹਿ ਗਏ ਆ। ਨਾਲੇ ਉਹ ਅਜਮੇਰ ਨੂੰ ਸੱਦਿਆ ਸੀ, ਉਹਨੇ ਵੀ ਜਾ ਕੇ ਸਭ ਕੁਝ ਦੱਸਤਾ ਹੋਣਾ ਵਾ ਕਿ ਸਾਨੂੰ ਪਤਾ ਵਾ, ਤੇ ਅਸੀਂ ਉਹਨਾਂ ਨਾਲ ਗੱਲ ਹੀ ਨਹੀਂ ਕੀਤੀ ਕੋਈ। ਸਾਨੂੰ ਜਾਣਾ ਚਾਹੀਦਾ। ਤੁਹਾਨੂੰ ਮੈਂ ਉਦੋਂ ਦੀ ਕਹਿਣ ਡਈ, ਤੁਸੀਂ ਆਖੇ ਨੀ ਲੱਗਦੇ ਮੇਰੇ।
ਨਹੀਂ, ਗੁੱਸਾ ਤੇ ਮੇਰੇ ਢਿੱਡ 'ਚ ਵੀ ਬੜਾ ਵਾ। ਤੈਨੂੰ ਕੀ ਪਤਾ ਵਾ ਮੈਂ ਕਿੰਨੀ ਕੁ ਤੰਗ ਵਾਂ ਅੰਦਰੇ ਅੰਦਰ, ਪਰ ਮੈਂ ਕਰਾਂ ਕੀ, ਮੈਨੂੰ ਇਹ ਨਹੀਂ ਸਮਝ ਆਉਂਦੀ।
ਕਰਨਾ ਕੀ ਆ, ਮੈਂ ਤੁਹਾਨੂੰ ਇਹੋ ਕਹਿਣੀ ਕਿ ਭਾਜੀ ਨੂੰ ਨਾਲ ਲਈਏ ਤੇ ਜਾਈਏ ਉੱਥੇ, ਇੱਕ ਵਾਰੀ ਗੱਲ ਤੇ ਕਰਕੇ ਆਈਏ ਕਿ ਜਿਹੜਾ ਕੰਮ ਕਰਨਾ ਸੀ ਸਾਹਮਣੇ ਕਰਦੇ, ਤੇ ਇਹ ਪਿੱਠ ਪਿੱਛੇ ਇਹ ਕੰਮ ਇਹਨਾਂ ਨੇ ਕਿਉਂ ਕੀਤਾ ਵਾ, ਪੁੱਛੀਏ ਤਾਂ ਸਹੀ।
ਤੇ ਜੇ ਸਾਡੇ ਘਰ ਗਿਆ ਤੇ ਗੱਲ ਪੈ ਗਏ ਤੇ ਫੇਰ?
ਕਿਉਂ ਪੈਣਗੇ ਗੱਲ, ਕੀ ਗੱਲ ਵਾ?
ਅਗਲੇ ਕਹਿਣਗੇ ਸਾਡੇ ਕੋਲ ਪੈਸੇ, ਆਪਾਂ ਚੀਜ਼ ਲੈ ਲਈ ਤੇ ਤੁਹਾਨੂੰ ਕੀ ਤੰਗੀ ਇਹਦੇ ਵਿੱਚ?
ਫਿਰ ਸਾਹਮਣੇ ਲੈਂਦੇ ਨਾ, ਪਿੱਠ ਪਿੱਛੇ ਕਿਉਂ ਲਈ ਆ? ਗੱਲ ਤੇ ਇਹ ਪੁੱਛਣੀ ਉਹਨਾਂ ਨੂੰ ਵੀ ਜੇ ਲੈਣੀ ਸੀ ਸਾਹਮਣੇ ਲੈਂਦੇ, ਸਾਨੂੰ ਪਤਾ ਹੁੰਦਾ ਵੀ ਤੁਸੀਂ ਲੈਣ ਡੇ ਜੇ, ਤੁਸੀਂ ਵਿੱਚ ਕਿਉਂ ਪਾਇਆ ਵਿਚੋਲਾ?
ਵਾਕਿਆ ਹੀ ਗੱਲ ਤੇ ਤੇਰੀ ਵੀ ਸਹੀ ਆ।
ਆਹੋ,
ਕੋਈ ਗੱਲ ਨਹੀਂ, ਮੈਂ ਤੇਰੇ ਭਾਜੀ ਨਾਲ ਕਰਨੀ ਆ ਗੱਲ।
ਜੇ ਉਹ ਸਾਡੇ ਕੋਲ ਡਰਦੇ ਨਹੀਂ ਤੇ ਫਿਰ ਸਾਹਮਣੇ ਕੰਮ ਕਰਦੇ ਹਾਂ, ਗੱਲ ਤੇ ਇਹ ਆ।
ਆਹੋ, ਸਾਡੇ ਵੱਲ ਸਿੱਧੇ ਆ ਜਾਂਦੇ।
ਆਹੋ, ਸਾਨੂੰ ਉਹਨਾਂ ਨੇ ਕੀ ਕਹਿਣਾ, ਅਸੀਂ ਕੋਈ ਚੋਰੀ ਕੀਤੀ? ਚੋਰੀ ਤਾਂ ਉਹਨਾਂ ਨੇ ਕੀਤੀ ਸਾਡੇ ਤੋਂ, ਲੁਕਾ ਰੱਖਿਆ ਏਡਾ ਵੱਡਾ, ਤੇ ਹੁਣ ਆਰਾਮ ਨਾਲ ਪੈਲੀਆਂ 'ਚ ਫਿਰਨ ਡਏ ਆ। ਤੇ ਉਦੋਂ ਕਰਦੇ ਗੱਲ ਸਾਹਮਣੇ ਸਾਰੀ ਤੇ ਸਾਨੂੰ ਪਤਾ ਹੁੰਦਾ।
ਮੇਰੀ ਗੱਲ ਸੁਣ, ਤੇਰੇ ਹਿਸਾਬ ਨਾਲ ਠੀਕ ਰਹੂਗਾ ਉੱਥੇ ਜਾਣਾ?
ਹਾਏ ਦੀਦੀ, ਇਹਦੇ ਵਿੱਚ ਕਿਹੜੀ ਗੱਲ ਵਾ, ਠੀਕ ਹੀ ਰਹਿਣਾ ਵਾ। ਅਸੀਂ ਪੁੱਛਣਾ ਹੀ ਆ ਜਾ ਕੇ, ਬਹੁਤੀ ਗੱਲ ਕਰਨ ਦੇ ਘਰ ਦੀ ਗੱਲ ਵਿੱਚੇ ਕਰ ਮਾਰਨੀ ਫਿਰ।
ਚੱਲ ਕੋਈ ਨਹੀਂ, ਮੈਂ ਕਰਨੀ ਤੇਰੇ ਭਾਜੀ ਨਾਲ ਸਲਾਹ ਫਿਰ। ਹੈਂ?
ਆਹੋ, ਨਹੀਂ ਸਲਾਹ ਨਹੀਂ ਕਰਨੀ, ਉਹਨਾਂ ਨੂੰ ਜ਼ੋਰ ਲਾਓ ਵੀ ਚੱਲੀਏ ਆਪਾਂ।
ਹਾਂ,
ਜੇ ਉਹ ਮੰਨਦੇ ਠੀਕ, ਨਹੀਂ ਮੰਨਦੇ ਫਿਰ ਆਪਾਂ ਦੋਵੇਂ ਚੱਲ ਜਾਂਗੇ।
ਚੱਲ ਕੋਈ ਨਹੀਂ, ਮੈਂ ਕਹਿਨੀ।
ਆਹੋ, ਜਾ ਕੇ ਗੱਲ ਕਰਕੇ ਆਓ ਉਹਨਾਂ ਨਾਲ।
ਯਾਰ ਮੁੰਡੇ ਨੂੰ ਕਿਹਾ ਸੀ ਪੱਠੇ ਆਣ ਲਓ ਤੇ ਪੱਠੇ ਵੀ ਨਹੀਂ ਪਾ ਕੇ ਗਿਆ ਹੈ।
ਮੇਰੀ ਗੱਲ ਸੁਣੋ ਹਾਂ, ਆਹ ਕੰਮ ਛੱਡੋ ਜਰਾ ਕੁ ਤੇ ਬੜੀ ਜ਼ਰੂਰੀ ਸਲਾਹ ਕਰਨੀ ਮੈਂ ਤੁਹਾਡੇ ਨਾਲ।
ਹਾਂ ਦੱਸ। ਹੈਂ, ਕਾਹਦੀ ਕਰਨੀ ਜ਼ਰੂਰੀ?
ਪਤਾ ਕੀ ਆ, ਪ੍ਰਭ ਕਹਿਣ ਡਈ ਆ ਕਿ ਉਹਨਾਂ ਨੇ ਤੇ ਖੇਡੀ ਚਾਲ ਹੈ, ਉਹ ਤੇ ਸਰਦਾਰ ਬਣ ਕੇ ਬਹਿ ਗਏ ਉੱਥੇ ਤੇ ਸਾਡੇ ਪੱਲੇ ਕੀ ਰਹਿ ਗਿਆ ਹੈ?
ਹੈਂ ਹੂੰ
ਸਾਡੀ ਪਿੱਠ ਪਿੱਛੇ ਵਾਰ ਕੀਤਾ ਉਹਨਾਂ ਨੇ, ਇਹ ਕੰਮ ਚੰਗਾ ਥੋੜੀ ਕੀਤਾ ਵਾ। ਤੇ ਉਹ ਮੈਨੂੰ ਕਹਿਣ ਡਈ ਆ ਵੀ ਤੂੰ ਭਾਜੀ ਨੂੰ ਤਿਆਰ ਕਰ ਤੇ ਆਪਾਂ ਉੱਥੇ ਚੱਲੀਏ ਤੇ ਪੁੱਛ ਕੇ ਆਈਏ ਉਹਨਾਂ ਨੂੰ ਵੀ ਜੁਰਤ ਸੀ ਤੁਹਾਡੇ ਕੋਲ ਇਹਦੇ ਪੈਲੀ ਆਣ ਕੇ।
ਮੇਰੀ ਗੱਲ ਸੁਣ, ਹੁਣ ਤੁਸੀਂ ਪੈਸੇ ਲੈ ਕੇ ਨਾ ਲਏ ਆ ਵਰਤ ਤੇ ਹੁਣ ਜਾ ਕੇ ਉੱਥੇ ਕਪੱਤ ਕਰਨਾ ਵਾ। ਮੈਂ ਤਾਂ ਨਹੀਂ ਉਹ ਜਾਣਾ, ਹੁਣ ਸਾਡੇ ਸਿਰ ਪੜਾਉਣੇ ਤੁਸੀਂ ਦੋਵਾਂ ਜਾਣੀਆਂ ਨੇ।
ਸਿਰ ਨੀ ਗੇ ਪੜਾਉਣੇ, ਅਗਲਿਆਂ ਨੂੰ ਪੁੱਛੀਏ ਤੇ ਸਹੀ ਵੀ ਪਿੱਠ ਪਿੱਛੇ ਬਹਿ ਕੇ ਜੋ ਡੇ ਜੇ ਕੰਮ ਕਰਨ ਤੇ ਸਾਡੇ ਮੂੰਹ ਤੇ ਆਉਂਦੇ ਹਾਂ, ਸਾਡੇ ਕੋਲ ਲੈ ਲੈਂਦੇ ਸਿੱਧੀ, ਅਜਮੇਰ ਵਿੱਚ ਵਿਚੋਲਾ ਸੀਗਾ।
ਉਹ ਯਾਰ ਜੋ ਵੀ ਕੋ ਹੋਇਆ ਵਾ ਨਾ, ਹੁਣ ਨਾ ਰਮਾਨ ਨਾਲ ਬਹਿ ਜਾਓ ਦੋਵੇਂ ਭੈਣਾਂ, ਤੁਹਾਨੂੰ ਦੱਸਾਂ, ਤੇ ਨਾ ਬਈ ਘੜੀ ਠੱਲੋ।
ਅਸੀਂ ਆਰਾਮ ਨਾਲ ਨੀਗਾ ਬਹਿਣਾ, ਮੈਨੂੰ ਤੇ ਨਹੀਂ ਜੇ ਚੈਨ ਆਉਣਾ ਤੇ ਨਾ ਹੀ ਆਉਣਾ ਜੇ ਪ੍ਰਭ ਨੂੰ। ਅਸੀਂ ਦੋਵਾਂ ਭੈਣਾਂ ਨੇ ਸਲਾਹ ਕਰ ਲਈ ਆ, ਠੀਕ ਆ ਨਾ, ਤੇ ਅਸੀਂ ਉੱਥੇ ਜਾ ਕੇ ਰਹਿਣਾ। ਇੱਕ ਵਾਰੀ ਤਾਂ ਬਿਠਾ ਕੇ ਉਹਨਾਂ ਨੂੰ ਪੁੱਛੀਏ ਵੀ ਕੀ ਬਿਮਾਰੀ ਆ ਤੁਹਾਨੂੰ, ਜੇ ਤੁਹਾਨੂੰ ਪੈਲੀ ਚਾਹੀਦੀ ਸੀਗੀ ਤੇ ਤੁਸੀਂ ਸਾਡੇ ਨਾਲ ਗੱਲ ਕਰਦੇ ਆਣ ਕੇ, ਹੈਂ ਇਹ ਕੀ ਖੇਡ ਖੇਡੀ ਸਾਡੇ ਨਾਲ?
ਮੈਂ ਤੁਹਾਡੇ ਨਾਲ ਦੋਵਾਂ ਭੈਣਾਂ ਨਾਲ ਉੱਥੋਂ ਤੱਕ ਨਹੀਂ ਹੋ ਜਾਣਾ, ਮੈਨੂੰ ਪਤਾ ਉੱਥੇ ਕੀ ਹੋਣਾ ਹੁਣ। ਠੀਕ ਆ, ਤੁਸੀਂ ਨਾ ਇਸ ਤਰ੍ਹਾਂ ਕਰੋ, ਦੋਵੇਂ ਭੈਣਾਂ ਬੱਸੇ ਬਹੋ ਤੇ ਰਮਾਨ ਉੱਥੇ ਚੱਲ ਜਾਓ ਜਾ ਕੇ ਤੇ ਜੋ ਕਰਨਾ ਉੱਥੇ ਕਰੋ। ਠੀਕ ਆ, ਮੈਂ ਤੇ ਨਹੀਂ ਤੁਹਾਡੇ ਨਾਲ ਜਾਣਾ,
ਤੁਹਾਡਾ ਜਵਾਬ ਆ?
ਮੇਰਾ ਜਵਾਬ ਪੱਕਾ ਹੀ ਹੋ।
ਚੱਲ ਕੋਈ ਨਹੀਂ, ਤੁਸੀਂ ਨਹੀਂ ਜਾਣਾ ਨਾ ਨਾ ਜਾਓ, ਪਰ ਆਪਾਂ ਦੋਵੇਂ ਜਣੀਆਂ ਨੇ ਜਾ ਕੇ ਰਹਿਣਾ ਉੱਥੇ।
ਉਹ ਜਾਓ ਭਰਾ, ਜੋ ਮਰਜ਼ੀ ਕਰੋ ਜਾ ਕੇ।
ਕੋਈ ਗੱਲ ਨਹੀਂ, ਪੁੱਛ ਲੈਣੇ ਆ ਨਾ ਜਾ ਕੇ ਵੀ ਸਾਹਮਣੇ ਗੱਲ ਕਰੋ ਹੁਣ ਕਿ ਜੁਰਤ ਵਾ ਤੇ ਤੁਸੀਂ ਜੀ ਪਿੱਠ ਪਿੱਛੇ ਵਾਰ ਕਰਨ ਦੇ ਜੇ।
ਆਹੋ, ਤੁਸੀਂ ਨਾ ਦੋਵਾਂ ਭੈਣਾਂ ਤੋਂ ਕਰਾ ਕੇ ਆਉਣੀ ਹੈ ਬੇਇੱਜ਼ਤੀ, ਇਹ ਗੱਲ ਮੇਰੀ ਨਾ ਪੱਲੇ ਬੰਨ ਲਓ। ਮੈਂ ਤੁਹਾਡੇ ਮਗਰ ਉੱਥੋਂ ਤੱਕ ਨਹੀਂ ਹੋ ਜਾਣਾ, ਤੇ ਜੋ ਕਰਨਾ ਨਾ ਆਪਣੇ ਸਿਰ ਤੇ ਜਾਇਓ, ਜਾਓ ਚੱਲ ਜਾਓ।
ਆ ਜੋੜੇ ਹੱਥ ਲੱਗੀ ਆ ਨਾ ਸਮਝ, ਮੈਨੂੰ ਅੱਗੇ ਤੁਹਾਡੇ ਤੋਂ ਇਹੋ ਉਮੀਦ ਵਾ। ਨਹੀਂ ਜਾਣਾ ਤਾਂ ਨਾ ਜਾਓ, ਬੈਠੇ ਰਹੋ ਘਰੇ ਹੀ, ਆਪੇ ਕਰ ਲਾਂਗੇ ਗੱਲ ਦੋਵੇਂ ਭੈਣਾਂ ਆਪਾਂ। ਹੱਦ ਹੋਈ ਇਹਨਾਂ ਵਾਲੀ।
ਪੈਸੇ ਪੂਸੇ ਅੱਧੇ ਕੇ ਖਾ ਪੀ ਲਏ ਆ ਤੇ ਹੁਣ ਫੇਰ ਚੱਲੀਆਂ ਘੁਲਣ ਉੱਥੇ। ਸ਼ਰਮ ਨਾ ਆਊਗੀ ਤੁਹਾਨੂੰ ਜਾਂਦਿਆਂ ਨੂੰ ਉੱਥੇ?
ਪ੍ਰਭ, ਤੇਰੇ ਭਾਈਏ ਨੇ ਦੇਤਾ ਠੋਕ ਕੇ ਜਵਾਬ।
ਕੀ ਕਹਿੰਦੇ ਆ?
ਉਹ ਤਾਂ ਸਗੋਂ ਮੈਨੂੰ ਉਲਟਾ ਆਣ ਕੇ ਗੱਲਾਂ ਸੁਣਾਉਣ ਡਏ ਆ, ਇਹ ਤੁਸੀਂ ਜਾਓ ਆਪਣੀ ਬੇਇੱਜ਼ਤੀ ਕਰਾਓ, ਉਹ ਅਜੇ ਆ, ਬੱਤੀ ਗੱਲਾਂ ਸੁਣਾਈਆਂ ਮੈਨੂੰ।
ਹਾਂ ਅੱਛਾ, ਤੇ ਹੁਣ ਕੀ ਕਹਿੰਦੇ ਆ?
ਆਹੋ, ਉਹਨੇ ਕੀ ਆਖਣਾ ਵਾ, ਉਹਨਾਂ ਦੇਤਾ ਜਵਾਬ। ਏਦਾਂ ਕਰ ਮੇਰੀ ਭੈਣ, ਆਪਾਂ ਦੋਵੇਂ ਜਣੇ ਚੱਲੀਏ, ਲੋੜ ਸਾਨੂੰ ਆ ਜਾਣ ਦੀ, ਠੀਕ ਵਾ ਨਾ?
ਹਾਏ, ਤਾਂ ਆਪਾਂ ਦੋਵੇਂ ਜਾਂਦੇ ਚੰਗੇ ਲੱਗਾਂਗੇ, ਬੰਦੇ ਦੀ ਗੱਲ ਹੋਰ ਹੁੰਦੀ ਆ।
ਚੰਗੀਆਂ ਕਹਿੰਦਾ ਲੱਗਾਂਗੇ, ਕੀ ਗੱਲ ਆ, ਸਾਡੇ ਪੇਕਿਆਂ ਦਾ ਘਰ ਵਾ, ਸਾਨੂੰ ਕੱਢ ਥੋੜਾ ਦੇਣ ਲੱਗੇ ਉੱਥੋਂ।
ਨਹੀਂ ਉਹ ਤੇ ਗੱਲ ਤੁਹਾਡੀ ਸਹੀ ਆ, ਪਰ ਉਹਨਾਂ ਦੇ ਕਿਹੜੇ ਜ਼ਬਾਨਾਂ ਫੜਨੀਆਂ ਵਾ, ਅੱਗੇ ਵੀ ਕਿੱਦਾਂ ਬੋਲਦੇ ਸੀਗੇ, ਤੇ ਚੱਲ ਬੰਦਾ ਹੋਏ ਨਾਲ ਥੋੜਾ ਬਹੁਤਾ ਲਿਹਾਜ਼ ਹੁੰਦਾ ਵਾ।
ਨਹੀਂ ਬੰਦੇ ਨੇ ਤੇ ਆਪ ਬਥੇਰੀ ਜ਼ੁਬਾਨ ਚਲਾਈ ਆ, ਪਤਾ ਮੈਨੂੰ ਕਿੰਨੀਆਂ ਗੱਲਾਂ ਕੀਤੀਆਂ ਵਾ।
ਅੱਛਾ।
ਇਹ ਤੁਸੀਂ ਤੇ ਸ਼ਰਮ ਲਾਤੀ ਆ ਦੋਵਾਂ ਭੈਣਾਂ ਨੇ। ਜਾਓ ਜਾ ਕੇ ਬੇਇੱਜ਼ਤੀ ਕਰਾਉਣੀ ਤੇ ਕਰਾਓ ਜਾ ਕੇ, ਮੈਂ ਨੀ ਗਾ ਜਾਣਾ।
ਨਹੀਂ ਆਹ ਤੇ ਗੱਲ ਮਾੜੀ ਭਾਈ, ਦੱਸ ਅਸੀਂ ਆਪਾਂ ਦੋਵਾਂ ਨੇ ਵਰਤਣਾ ਵਾ, ਉਹਨਾਂ ਨੇ ਵਰਤਣਾ ਕੁਛ ਵਿੱਚੋਂ।
ਚੱਲ ਕੋਈ ਨੀ, ਮੈਨੂੰ ਪਰਵਾਹ ਨੀ ਪਈ ਕੋਈ ਵੀ, ਚੱਲ ਚੱਲੀਏ ਆਪਾਂ ਟਾਈਮ ਦੇ ਨਾਲ ਹੀ।
ਠੀਕ ਆ, ਤੇ ਫਿਰ ਆਪਾਂ ਏਦਾਂ ਹੀ ਹੁਣ ਚੱਲ ਜਾਣਾ
ਹੈ ਤੇ ਹੁਣ ਤੇ ਨਹਾ ਕੇ ਕੱਪੜੇ ਪਾਏ, ਕੱਪੜੇ ਨੂੰ ਕੀ ਹੋਇਆ ਵਾ? ਚੰਗੇ ਭਲੇ ਕੱਪੜੇ ਆ।
ਤੇ ਹੁਣੇ ਚੱਲੀਏ ਫਿਰ?
ਆਹੋ, ਉੱਥੇ ਕਿਹੜਾ ਸ਼ਗਨ ਲੱਗਣਾ ਵਾ।
ਚਲੋ ਫਿਰ।
ਆਹੋ ਚੱਲ ਚੱਲ ਛੇਤੀ ਕਰ ਲਾ ਤੂੰ, ਮੈਂ ਵਹੁਟੀ ਨੂੰ ਦੱਸਦਾ ਚੰਗਾ। ਆਹੋ ਬੱਸੇ ਜਾਣਾ, ਟਾਈਮ ਨਾਲ ਜਾਵਾਂਗੇ ਤੇ ਟਾਈਮ ਨਾਲ ਆਵਾਂਗੇ ਮੁੜ ਕੇ।
ਚਲੋ ਠੀਕ ਆ। ਆਹ ਚਲੋ ਠੀਕ ਠੀਕ ਆ, ਜਾਓ ਤੁਸੀਂ।
ਜੱਸ ਪੁੱਤ, ਮੇਰੀ ਗੱਲ ਸੁਣ।
ਹਾਂਜੀ ਮੰਮੀ। ਹਾਂਜੀ।
ਆਪਾਂ ਨਾ ਮੈਂ ਤੇ ਤੇਰੀ ਮਾਸੀ ਕਿਤੇ ਚੱਲੀਆਂ ਵਾ।
ਕਿੱਥੇ ਚੱਲੇ ਹੋ?
ਕੋਈ ਨੀ, ਤੈਨੂੰ ਆ ਕੇ ਦੱਸੂਗੀ ਮੈਂ ਕਿੱਥੇ ਜਾਣਾ ਵਾ, ਠੀਕ ਆ ਨਾ?
ਚਲੋ ਕੋਈ ਨਹੀਂ, ਜਾਓ ਫਿਰ।
ਆਹੋ, ਤੇ ਅਸੀਂ ਟਾਈਮ ਨਾਲ ਹੀ ਚੱਲ ਜਾਣਾ ਵਾ, ਤੇ ਤੂੰ ਹੁਣ ਘਰ ਦਾ ਧਿਆਨ ਰੱਖੀ ਚੰਗਾ।
ਠੀਕ। ਹਾਂਜੀ ਹਾਂਜੀ, ਕੋਈ ਨਹੀਂ, ਤੁਸੀਂ ਟੈਨਸ਼ਨ
ਆ ਤੇ ਪਰਨ ਵੱਲ ਧਿਆਨ ਰੱਖੀ ਜਰਾ, ਕਿਤੇ ਜਾਵੇ ਨਾ।
ਮੰਮੀ, ਉਹ ਕਿਹੜਾ ਮੇਰੀ ਮੰਨਦੇ ਆ।
ਮੰਨਦਾ ਕਿਉਂ ਨਹੀਂ ਆ? ਜਰਾ ਕੱਸ ਕੇ ਰੱਖਿਆ ਕਰ, ਤੂੰ ਵੀ ਢਿੱਲੀ ਜੀ, ਕੁਛ ਕਹਿੰਦੀ ਨੀ ਗੀ ਉਹਨੂੰ।
ਮੈਂ ਤਾਂ ਬੜਾ ਕਹਿੰਦੀ ਆ ਕਿ ਕਿਤੇ ਨਾ ਜਾਓ, ਪਰ ਉਹ ਮੇਰੀ ਮੰਨਦੇ ਨਹੀਂ, ਮੈਂ ਕੀ ਕਰਾਂ ਹੁਣ?
ਤੈਨੂੰ ਮਨਾਉਣਾ ਪੈਣਾ ਵਾ, ਠੀਕ ਵਾ ਨਾ? ਮਨਾਵੀਂ ਉਹਨੂੰ ਆਪਣੇ ਤਰੀਕੇ ਦੇ ਨਾਲ, ਤੇ ਅਸੀਂ ਆ ਜਾਂਗੇ ਛੇਤੀ, ਚੰਗਾ?
ਚਲੋ ਕੋਈ ਨਹੀਂ। ਕੋਈ ਨਹੀਂ, ਕੋਈ ਨਹੀਂ, ਫਿਰ ਆ ਜਾਇਓ।
ਆਹੋ, ਚੱਲ ਸਾਂਭ ਲਈ ਸਾਰਾ ਕੰਮ ਹੁਣ।
ਹਾਂਜੀ ਹਾਂਜੀ, ਕੋਈ।
ਪ੍ਰਭ, ਚੱਲੀਏ ਫਿਰ?
ਹਾਂਜੀ। ਚਲੋ।
ਮੈਂ ਨਾ ਜੱਸ ਨੂੰ ਕਹਿਤਾ ਵਾ, ਮੈਂ ਘਰ ਸਾਂਭ ਲਈ ਸਾਰਾ ਕੰਮ ਕੁਮ ਹੁਣ ਸਾਂਭ ਲਈ, ਚੰਗਾ?
ਅੱਛਾ। ਠੀਕ ਆ।
ਕਹਿੰਦੀ ਕੋਈ ਗੱਲ ਨੀ ਮੰਮੀ, ਤੁਸੀਂ ਜਾਓ, ਮੈਂ ਸਾਂਭ ਲੂੰਗੀ।
ਚਲੋ ਠੀਕ ਆ ਫਿਰ।
ਚੱਲ ਅਸੀਂ ਟਾਈਮ ਨਾਲ ਚੱਲੀਏ ਫਿਰ।
ਚਲੋ ਚਲੋ।
ਜੱਸ ਪੁੱਤ, ਬੂਹਾ ਮਾਰ ਲਾ।
ਚੱਲ ਹਾਂਜੀ, ਤੇ ਭਾਜੀ ਨੂੰ ਗਾਂਹ ਹੀ ਕਰ ਆਉਂਦੇ।
ਤੁਰ ਪਈਆਂ ਜੇ?
ਨੀ ਚੱਲ।
ਤੁਰੀਆਂ ਚਲੋ ਕਿੱਧਰ ਜਾਂਦੀਆਂ ਜੇ?
ਹਾਂ।
ਚੰਗੀਆਂ ਸਵਾਦ ਦੇ ਕੰਮ ਤੇ ਚੱਲੀਆਂ ਜੇ ਨਾ।
ਵੇਖ ਦੀਦੀ, ਭਾਈ ਦੀ ਆਕੜ ਕਿੰਨੀ ਹੈ। ਮੈਂ ਕਿੰਨੇ ਪਿਆਰ ਨਾਲ ਕਿਹਾ ਵੀ ਸਾਨੂੰ ਥੋੜਾ ਗਾਂਹ ਕਰੋ, ਬੱਸੇ ਚੜਾਓ, ਤੇ ਕਿੱਦਾਂ ਸੜੇ ਬੋਲੇ ਕਿਤੇ।
ਨੀ ਇਹਦੀ ਆਕੜ ਬੜੀ ਆ, ਇਹਨੂੰ ਕਿ ਤੂੰ ਕੀ ਜਾਣਨੀ ਆ? ਇਹਦਾ ਨਾਲ ਮੈਂ ਕੱਟੀ ਆ, ਮੈਨੂੰ ਪਤਾ ਬੰਦਾ ਕਿਦਾਂ ਦਾ ਵਾ। ਚੱਲ ਚੱਲ ਤੂੰ।
ਚਲੋ।
ਮੰਮੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਪੁੱਤ। ਘਰ ਜਿਹੜੀ ਵੀ ਕਰਨੀ ਪੁੱਤ।
ਮੰਮੀ, ਮੇਰਾ ਦਿਲ ਕਰਦਾ ਕਿ ਮੈਂ ਪਿੰਡੋਂ ਨਾ ਹੋ ਆਵਾਂ।
ਲੈ ਪੁੱਤ, ਪਿੰਡ ਜੀ ਕਰਦਾ ਤੇ ਕੋਈ ਗੱਲ ਨਹੀਂ, ਕਿਸੇ ਦਿਨ ਚੱਲ ਜੀ ਫਿਰ।
ਨਹੀਂ ਮੰਮੀ, ਕਿਸੇ ਦਿਨ ਨਹੀਂ, ਮੈਂ ਅੱਜ ਜਾਣਾ ਵਾ। ਅਗਮ ਨੂੰ ਵੀ ਦੋ ਤਿੰਨ ਛੁੱਟੀਆਂ ਵਾ ਤੇ ਮੈਂ ਕਿਹਾ ਚੱਲ ਹੋ ਆਉਣੀ ਆ।
ਤੇ ਪੁੱਤ ਜੇ ਅੱਜ ਦੇ ਬਜਾਏ ਕੱਲ ਨੂੰ ਚੱਲ ਜੇ, ਪਿੰਦਰ ਵੀ ਅੱਜ ਕਿਤੇ ਗਿਆ ਤੇ ਤੇਰਾ ਡੈਡੀ ਵੀ ਗਿਆ, ਤੇ ਚੱਲ ਮੈਂ ਵੀ ਕੱਲੀ ਬਾਊ।
ਕੋਈ ਨਹੀਂ ਮੰਮੀ, ਮੈਂ ਬੱਸੇ ਚੱਲ ਜਾਂਗੀ।
ਉਹ ਚੱਲ ਕੋਈ ਨਹੀਂ ਪੁੱਤ, ਬੱਸੇ ਨਹੀਂ ਜਾਈਦਾ ਹੁੰਦਾ, ਜਦੋਂ ਘਰ ਸਾਡੇ ਹਰ ਇੱਕ ਚੀਜ਼ ਹੈਗੀ ਤੇ ਤੂੰ ਬੱਸਾਂ ਦੇ ਧੱਕੇ ਖਾਂਦੀ ਫਿਰੇਂਗੀ। ਕੋਈ ਗੱਲ ਨਹੀਂ, ਪਿੰਦਰ ਆਊਗਾ ਨਾ ਤੇ ਉਹਨੂੰ ਮੈਂ ਕਹੂੰਗੀ ਕੱਲ ਨੂੰ ਤੈਨੂੰ ਲੈ ਜਾਏਗਾ ਤੇ ਭਾਵੇਂ ਰਾਤ ਰਹਿ ਪਿਓ।
ਮੰਮੀ, ਮੈਂ ਤਾਂ ਕਹਿਣੀ ਹਾਂ ਕਿ ਉੱਥੇ ਹੋਰ ਵੀ ਮੇਰੀਆਂ ਦੂਜੀਆਂ ਭੈਣਾਂ ਨੇ ਵੀ ਆਉਣਾ ਵਾ ਤੇ ਚੱਲ ਅਸੀਂ ਇਕੱਠੀਆਂ ਰਲ ਮਿਲ ਕੇ ਤੇ ਉੱਥੇ ਚੱਲ ਜਾਂਗੀਆਂ।
ਪੁੱਤ ਗੱਲ ਤੇ ਤੇਰੀ ਮੈਂ ਸਮਝਦੀ ਆ, ਪਰ ਹੁਣ ਗਏ ਆ ਉੱਥੇ ਗਿਆਂ ਦਾ ਵੱਧ ਘੱਟ ਟਾਈਮ ਲੱਗ ਗਿਆ ਤੇ ਫੇਰ ਦੱਸ ਅਸੀਂ ਕੀ ਕਰਾਂਗੇ? ਤੇ ਉਹਦੇ ਨਾਲੋਂ ਚੰਗਾ ਤੂੰ ਕੱਲ ਨੂੰ ਚੱਲ ਜੀ।
ਚਲੋ ਫਿਰ ਠੀਕ ਹੈ, ਕੋਈ ਗੱਲ ਨਹੀਂ, ਫਿਰ ਪਿੰਦਰ ਨੂੰ ਕਹਿ ਦਿਓ ਕਿ ਮੈਨੂੰ ਛੱਡ ਆਉਣਗੇ।
ਕੋਈ ਗੱਲ ਨਹੀਂ, ਛੱਡ ਕੇ ਆਉਣਾ ਜੇ ਕਹੇਂਗੀ ਤਾਂ ਉਹ ਵੀ ਨਾਲ ਹੀ ਰਹਿ ਲੇਗਾ।
ਉਹਨਾਂ ਦਾ ਮੰਮੀ ਤੁਹਾਨੂੰ ਪਤਾ ਹੀ ਹੈ ਕਿੱਥੇ ਰਹਿੰਦੇ ਨੇ ਉਹ।
ਚੱਲ ਕੋਈ ਨਹੀਂ, ਹੁੰਦਾ ਮੈਂ ਕਰ ਲੈਣੀ ਗੱਲ। ਹੈਂ, ਚੱਲ ਠੀਕ ਆ ਪੁੱਤ।
ਹਾਂਜੀ ਠੀਕ ਹੈ।
ਨਾ ਪੁੱਤ, ਜੇ ਕੋਈ ਅੰਦਰ ਕੱਪੜਾ ਹੈਗਾ ਨਾ ਉਹ ਵੀ ਲਿਆ ਦੇ, ਆ ਤੇ ਧੁੱਪ ਚੱਲੇ ਨੇ, ਤੇ ਨਾਲੇ ਜੇ ਕੋਈ ਕੰਮ ਕੁੰਮ ਹੈਗਾ ਤੇ ਮੁਕਾ ਲਾ ਦਵਾ ਦਵ। ਹੈਂ।
ਕੋਈ ਗੱਲ ਨਹੀਂ ਮੰਮੀ, ਜੇ ਕੋਈ ਹੋਏਗਾ ਨਾ ਤਾਂ ਮੈਂ ਤੁਹਾਨੂੰ ਵੇਖ ਕੇ ਤੇ ਫੜਾ ਜੰਨੀ ਆ।
ਨੀ ਪ੍ਰਭ, ਲੱਤਾਂ ਹੀ ਰਹਿ ਗਈਆਂ ਵਾ, ਇੰਨੀ ਬੁਰੀ ਹਾਲਤ ਹੋਣ ਡਈ ਆ ਨਾ, ਜੇ ਨਾਲ ਆ ਜਾਂਦਾ ਤੇ ਕੀ ਆਖਰ ਆ ਚੱਲੀ ਸੀ ਹੈ, ਆਕੜ ਹੀ ਕਰਕੇ ਬਹਿ ਗਿਆ ਕਿਤੇ।
ਥੱਕ ਹੀ ਗਏ ਆ। ਉਹੀ ਤੇ ਆਕੜ ਵਿਖਾ ਗਏ। ਆਹੋ, ਥੱਕ ਹੀ ਗਏ ਆਪਾਂ ਤੇ।
ਕੋਈ ਗੱਲ ਨਹੀਂ, ਅੱਜ ਆਈਆਂ ਵਾ ਨਾ, ਅੱਜ ਰੱਜ ਕੇ ਬੇਇੱਜ਼ਤੀ ਕਰਕੇ ਜਾਣੀ ਇਹਨਾਂ ਦੀ।
ਹਾਂ, ਉਹ ਤੇ ਮੈਂ ਕਹਿਣ ਡਈ ਆ ਕਿ ਜੇ ਹੁਣ ਆਏ ਆ ਨਾ ਇੰਨੇ ਕਸ਼ਟ ਝੱਲ ਕੇ, ਥੱਕ ਗਏ ਆ, ਤੇ ਹੁਣ ਸ਼- ਫੱਕਾ ਇਹਨਾਂ ਨੂੰ ਰਹਿਣ ਦੇਣਾ।
ਹਾਂ ਹਾਂ, ਨਹੀਂ ਨਹੀਂ, ਆ ਤਾਂ ਗਈਆਂ ਆਪਾਂ, ਕੋਈ ਗੱਲ ਨਹੀਂ।
ਹਾਂ
ਅੱਜ ਇਹਨਾਂ ਨੂੰ ਦੱਸਨੇ ਆ ਨਾ ਮੱਤ ਚੰਗੀ ਤਰ੍ਹਾਂ ਵੀ ਚੋਰੀਆਂ ਕਮਾਉਣ ਦਾ ਤਾਂ ਕੀ ਫਾਇਦਾ ਹੁੰਦਾ ਹਨਾ।
ਹਾਂ, ਆਹੋ ਠੀਕ ਵਾ।
ਚੱਲ ਹਾਂ ਜਰਾ ਕੁ ਕਰੀਏ ਇਹਨਾਂ ਨਾਲ ਗੱਲ, ਇਹ ਕੀ ਸਮਝਦੇ ਸਾਨੂੰ।
ਲੈ ਆ ਗਏ। ਚੱਲ ਹੁਣ ਚੰਗੀ ਤਰ੍ਹਾਂ ਗੱਲ ਕਰਨੀ।
ਹਾਂ, ਘਰ ਮਿਲ ਜਾਣ ਸਹੀ ਹੁਣ ਸਾਰੇ। ਕੋਈ ਨਹੀਂ ਕੋਈ ਨਹੀਂ, ਕਰ ਲਾਂਗੇ ਗੱਲ, ਡਰ ਥੋੜੀ ਪਿਆ ਇਹਨਾਂ ਦਾ।
ਹਾਂ।
ਦੀਦੀ, ਬੂਹਾ ਤੇ ਬੰਦ ਆ, ਬੈਲ ਮਾਰ ਹੁਣ।
ਤੇ ਕੋਈ ਨਹੀਂ, ਮਾਰ ਲੈਣੀ ਆ।
ਵੇਖ ਲਾ, ਬੂਹਾ ਵੀ ਇਹਨਾਂ ਨਖਰਿਆਂ ਨੇ ਖੋਲਣਾ। ਸਾਡੇ ਮਾਂ ਪਿਓ ਦਾ ਘਰ ਵਾ ਤੇ ਅਸੀਂ ਬਿੱਲਾਂ ਮਾਰ ਮਾਰ ਜਾਣ ਡਏ ਆ।
ਨਹੀਂ ਚੱਲ ਕੋਈ ਨਹੀਂ, ਹੌਸਲਾ ਰੱਖ, ਅੰਦਰ ਤੇ ਜਾ ਲੈਂਦੇ, ਫੇਰ ਕਰਦੇ ਗੱਲ ਨਾਲ ਚੰਗੀ ਤਰ੍ਹਾਂ।
ਹੈਂ, ਬੈਲ ਵੱਜੀ ਆ। ਨਵ ਨੂੰ ਕਹਿੰਦੀ ਆ ਭਲਾ ਵੇਖ ਇੱਕ ਵਾਰੀ। ਨਾ ਪੁੱਤ, ਬਾਹਰ ਕੋਈ ਆਇਆ, ਵੇਖੀ ਕੌਣ ਆ, ਮੇਰੇ ਹੱਥ ਸਰਫ ਵਾਲੇ ਆ।
ਹਾਂਜੀ ਮੰਮੀ, ਮੈਂ ਵੇਖਦੀ ਹਾਂ ਇੱਕ ਮਿੰਟ।
ਨਹੀਂ ਵੇਖਾਂ, ਆਪ ਤੇ ਲੱਗਦੀ ਫਾਇਲ ਲੱਗੀ ਆ ਮਸ਼ੀਨ ਤੇ ਹੈ। ਨੌ ਨੂੰ ਵੇਖ ਕਿੱਦਾਂ ਆਵਾਜ਼ਾਂ ਮਾਰਨ ਡਈ ਵੀ ਤੂੰ ਆਣ ਕੇ ਖੋਲ। ਨਾ ਹੱਥ ਲੱਗ ਗਏ ਹੈਗੇ, ਤੂੰ ਹੀ ਖੋਲ ਲਾ। ਹਾਂ, ਆਕੜ ਗਈਆਂ ਬਾਹਰ ਖਲੋਤੀਆਂ ਆਪਾਂ।
ਹਾਂਜੀ, ਕਿੱਧਰ?
ਨੀ ਪਰੇ ਹੋ, ਸਾਡੇ ਪਿਓ ਦਾ ਘਰ ਵਾ, ਤੂੰ ਕੌਣ ਸਾਨੂੰ ਕਿੱਧਰ ਕਹਿਣ ਵਾਲੀ? ਚੱਲ ਨੀ ਆ ਜਾ।
ਇੱਕ ਮਿੰਟ ਰੁਕ ਜਾਓ। ਮੰਮੀ, ਬਾਹਰ ਆਇਓ, ਕੋਈ ਆਇਆ ਵਾ।
ਆ ਗਈ ਪੁੱਤ, ਬਿਠਾ ਲੈ ਅੰਦਰ। ਹਾਏ ਹਾਏ, ਇਹ ਕਿੱਧਰ ਆ ਗਈਆਂ? ਸਾਰਾ ਕੁਝ ਤੇ ਇਹਨਾਂ ਮੁਕਾਤਾ ਇੱਥੋਂ।
ਆ ਜਾ ਆ ਜਾ ਭੈਣ, ਸਾਡੇ ਵੱਲ ਵੇਖ ਕੇ ਤਾਂ ਰੰਗ ਉੱਡ ਗਿਆ ਵਾ।
ਨਹੀਂ, ਮੇਰਾ ਰੰਗ ਕਿਹੜੀ ਗੱਲ ਉੱਡਣਾ, ਪਹਿਲਾਂ ਤੁਸੀਂ ਦੱਸੋ ਕਿੱਧਰ ਆਈਆਂ ਜੇ?
ਕੋਈ ਗੱਲ ਨਹੀਂ, ਹੌਸਲਾ ਰੱਖੋ, ਆ ਜਾਓ ਗਾਂਹ ਤੇ ਆ ਜਾਓ, ਦੱਸ ਦਿੰਨੇ ਆ ਕਿੱਧਰ ਆਈਆਂ ਵਾ।
ਨਹੀਂ, ਸਭ ਕੁਝ ਤੇ ਇੱਥੋਂ ਵੇਚ ਵੱਟ ਕੇ ਲੈ ਗਈਆਂ, ਹੁਣ ਕਿਹੜੀ ਬਈ ਕਿਹੜੀ ਬਾਲਣ ਆਈਆਂ ਜੇ?
ਨਾ ਕੜੀ ਕਦੀ ਜਗਾਉਣ ਆਈਆਂ ਵਾ? ਜੇ ਏਡੀ ਅਣਖ ਸੀ ਨਾ, ਸਾਡੀ ਪੈਲੀ ਕਿਉਂ ਲਈ ਤੁਸੀਂ?
ਨਹੀਂ, ਪੈਲੀ ਆਪਾਂ ਲਈਏ ਜਮੇਰ ਕੋ, ਉਹ ਵੀ ਪੈਸੇ ਦੇ ਕੇ, ਤੁਹਾਡਾ ਕੀ ਲੈਣਾ ਦੇਣਾ ਵਿੱਚ ਦੋਵਾਂ ਦਾ?
ਅਜਮੇਰ ਦਾ ਤੇ ਪਵਾੜਾ ਸਾਰਾ, ਉਹਦਾ ਤੇ ਬੇੜਾ ਗਰਕਿਆ ਵਾ। ਜੇ ਸਾਨੂੰ ਪਤਾ ਹੁੰਦਾ ਵੀ ਉਹਨੇ ਇਹ ਕੰਮ ਕਰਨਾ ਸੀ, ਕਦੀ ਨਾ ਉਹਨੂੰ ਪੈਲੀ ਵੇਚਦੇ।
ਉਹ ਤੇ ਗੱਦਾਰ ਨਿਕਲਿਆ ਗੱਦਾਰ। ਮਿਲ ਲੈਣ ਦੋ ਇੱਕ ਵਾਰੀ ਉਹਨੂੰ, ਉਹਨੂੰ ਵੀ ਲੂਣ ਚੰਗਾ ਹੀ ਦੇਣਾ ਵਾ।
ਉਹ ਕਦਾ ਗਦਾਰ ਨਿਕਲਿਆ? ਗਦਾਰ ਤੇ ਨਿਕਲੀਆਂ ਦੋਵੇਂ ਜਣੀਆਂ ਤੁਸੀਂ, ਇੰਨਾ ਕੁਛ ਭੈਣ ਨਾ ਕਰਕੇ ਫੇਰ ਮੂੰਹ ਚੁੱਕ ਕੇ ਆ ਗਈਆਂ ਜੇ।
ਨਾ ਤੂੰ ਨਹੀਂ ਡੱਕ ਸਕਦੀ ਸਾਨੂੰ ਇਸ ਘਰ ਚ ਆਉਣਾ, ਲੱਗੀ ਆ ਨਾ ਸਮਝ? ਆਪਾਂ ਪੈਲੀ ਲਈ ਆ ਪੈਲੀ, ਘਰ ਚੋਂ ਕੁਛ ਨਹੀਂ ਲਿਆ। ਅੱਜ ਚਾਹੀਏ ਨਾ ਆਪਾਂ ਤੇ ਸਾਰਾ ਕੁਝ ਵੰਡਾ ਕੇ ਲੈ ਜਾਈਏ।
ਆਹੋ, ਤੇ ਆਕੜ ਵੇਖ ਹੈ, ਤੇ ਆਪਾਂ ਅਜੇ ਘਰ ਚੋਂ ਲਿਆਈ ਕੀ ਆ?
ਆਹੋ
ਹੁਣ ਆਪਾਂ ਘਰ ਚੋਂ ਵੀ ਲਵਾਂਗੇ ਸਭ ਕੁਝ। ਜੇ ਇਹ ਗੱਲ ਤੇ ਕਿੰਨੀ ਆਕੜ, ਪਹਿਲਾਂ ਨਹੁੰ ਨੇ ਸਿੱਧੇ ਮੂੰਹ ਬੋਲੀ ਤੇ ਹੁਣ ਗਾੜੀਆਂ ਇਹ ਵੇਖ ਕਹੇ ਗੱਲਾਂ ਕਰਨ ਡਏ ਆ।
ਜੇ ਬਹੁਤੀ ਉਨੀ ਕੀ ਕੀਤੀ ਨਾ, ਮੈਂ ਗੁੱਟੋਂ ਫੜ ਕੇ ਬਾਹਰ ਕੱਢ ਛੱਡੀਆਂ, ਮੇਰੇ ਤੋਂ ਬੁਰਾ ਕੋਈ ਨਹੀਂ ਜੇ, ਫਿਰ ਨਾ ਆਖੇ
ਆ ਸੁਣ
ਆ
ਦੱਸਿਆ ਨਹੀਂ।
ਲਾ ਹੈ,
ਵੇਖ ਲਾ, ਗੁੱਟੋਂ ਫੜ ਕੇ ਕੱਢਣੀਆਂ ਵਾ। ਤੇ ਹੁਣ ਫਿਰ ਅਸੀਂ ਹੱਲ ਕਰਕੇ ਜਾਵਾਂਗੇ ਚੰਗੀ ਤਰ੍ਹਾਂ ਹੀ।
ਹੱਲ ਕਰਕੇ ਆਈ ਹੈ ਨਾ, ਤੈਨੂੰ ਮੈਂ ਮੱਤ ਦਿੰਨੀ ਆ, ਆ ਲੈਂਦੇ ਉਹਨਾਂ ਨੂੰ।
ਐਡਾ ਤਗੜਾ ਮਹਿਲ ਵਰਗਾ ਘਰ ਮਲ ਕੇ ਬੈਠੇ ਆ ਤੁਸੀਂ, ਇਹਦਾ ਹੁਣ ਸਭ ਕੁਝ ਹੋਊਗਾ।
ਸਭ ਕੁਝ ਲੈ ਗਈਆਂ, ਰਹਿ ਕੇ ਮਗਰ ਗਿਆ ਕੱਖ ਨਹੀਂ ਛੱਡ ਕੇ ਗਈਆਂ, ਹੁਣ ਆਪਣੇ ਘਰ ਜਾਓ।
ਆ ਵੀ ਨਹੀਂ ਛੱਡਣਾ, ਆ ਵੀ ਲੈ ਕੇ ਜਾਣਾ ਸਭ ਕੁਛ।
ਉਹ ਕੁਛ ਨਹੀਂ ਮਿਲਣਾ, ਜੋ ਮਿਲਣਾ ਹੀ ਮਿਲ ਚੁੱਕਿਆ ਵਾ।
ਆਪਣਾ ਹਿੱਸਾ ਖੜਿਆ ਸੀ, ਤੁਹਾਡਾ ਤੇ ਕੱਖ ਨਹੀਂ ਖੜਿਆ ਆਪਾਂ।
ਸਾਡਾ ਛੱਡਿਆ ਵੀ ਕੀ ਆ ਤੁਸੀਂ?
ਤੁਹਾਡਾ ਨਹੀਂ ਕੱਖ ਲਿਆ, ਆਪਣੇ ਲਿਆ, ਹੁਣ ਇਹ ਚੋਂ ਵੀ ਲੈਣਾ ਸੀ ਆਪਣਾ।
ਚੁੱਪ ਕਰਕੇ ਬਾਹਰ ਚੱਲੋ, ਕੋਈ ਲੋੜ ਨਹੀਂ ਇੱਥੇ।
ਕਿਉਂ ਜਾਈਏ ਬਾਹਰ? ਨਹੀਂ ਹੈ
ਚਲੋ ਚਲੋ,
ਇਹ ਸਾਡੇ ਪਿਓ ਦਾ ਘਰ।
ਵੇ ਹਿੰਮਤ ਲਾ ਨਹੀਂ ਚਲੀ ਗਈ, ਵੇਲੇ ਕਿਤੇ ਡੱਕਦੀਆਂ ਏ।
ਕੋਈ ਲੋੜ ਨਹੀਂ ਨਾ, ਬੂਹਾ ਖੋਲ ਦਵਾ ਕੱਢ ਬਾਹਰ ਇਹਨਾਂ ਨੂੰ, ਕੋਈ ਲੋੜ ਨਹੀਂ।
ਨੀ ਵੋਟੀਏ, ਖਬਰਦਾਰ ਜਾਨ ਹੱਥ ਲਾਇਆ ਤੇ ਲੱਗੀ ਆ ਨੀ ਸਮਝ?
ਉਹ ਬੂਹਾ ਖੋਲ ਤੂੰ ਦੇਣੇ ਜੋ ਕੀ ਹੋਈ ਹੋਈ ਹੋ। ਚੱਲ
ਹਾਂ ਹਾਏ, ਦੱਸ ਆਹ ਸਾਡਾ ਕੀ ਕਤਲ
ਹੱਦ ਹੋਈ ਤੁਹਾਡੇ ਵਾਲੀ
ਚਲੋ ਚਲੋ
ਹੋਇਆ ਤੇ ਇਹੋ ਜਿਹੀਆਂ ਗੱਲਾਂ ਕਰਨ ਡੀਆਂ ਹੈ।
ਹੈ।
ਚਲੋ, ਨਿਕਲਦੀਆਂ ਹੋ ਇੱਥੋਂ।
ਆ ਵੇ ਹੈ, ਹੱਦ ਹੋ ਗਈ ਨਾ ਵਾਲੀ।
ਆ ਵੇਖ ਲਾ,
ਹੈ,
ਦੱਸ ਸੁੱਝਣਾ ਸਾਨੂੰ ਨਾ ਨਾ ਅੱਜ ਇਹ ਗੱਲ ਤੇ ਆਈ ਆ, ਹੁਣ ਕੱਲੀ ਕੱਲੀ ਇੱਟ ਵੰਡਾਵਾਂਗੇ।
ਸਾਡੇ ਪਿਓ ਦਾ ਘਰ ਵਾ ਪਿਓ ਦਾ, ਇੱਕ ਇੱਕ ਚੀਜ਼ ਲੈ ਕੇ ਜਾਣੀ ਇੱਥੋਂ,
ਕੋਈ ਚੀਜ਼ ਨਹੀਂ ਮਿਲਣੀ ਪੈਸੇ ਦੇ ਕੇ ਪਹਿਲੇ, ਦਫਾ ਹੋ ਜਾਓ ਇੱਥੋਂ।
ਇਹ ਤੇਰੇ ਕਹਿਣਾ ਹੋਣਾ ਕੁਛ, ਤੇਰੇ ਕਹਿੰਦੇ ਹੋਣਾ ਕੁਛ ਵੀ।
ਇੱਥੋਂ ਲੈ ਕੇ ਜਾਵਾਂਗੇ ਹੈ।
ਦਫਾ।
ਸਹੀ ਹਾਂ ਨਹੀਂ
ਉਹ ਗਾਂਹ ਜਾਓ।
ਵੀ ਉਹਦਾ ਘਰ ਵਾ।
ਵੇਖ ਕਿੱਡੀ ਮਾਲਕਣ ਬਣ ਕੇ ਬੈਠੀ ਆ, ਤੈਨੂੰ ਕਰਾਵਾਂਗੇ ਮਾਲਕਣ ਵੇਖੀ
ਆਹੋ ਆਹੋ, ਓਦਾਂ
ਜਿਹੜੀ ਤੂੰ ਮਹਿਲ 'ਚ ਵੜੀ ਆ ਨਾ,
ਸਹੀ ਤੂੰ।
ਦੇ ਕੇ ਗਈਆਂ ਨੇ ਪੈਸੇ, ਵੱਟ ਕੇ ਲੈ ਕੇ ਗਈਆਂ, ਮੁਫਤ ਨਹੀਂ ਦੇ ਕੇ ਗਈਆਂ।
ਤੈਨੂੰ ਦੱਸਾਂਗੇ।
ਇੱਥੇ ਵਾਪਸ ਵੇਖਣਾ ਨਹੀਂ ਸਾਡੇ ਘਰ ਵੱਲ ਕਿਸੇ ਨੇ।
ਇਹ ਸਹੀ, ਕੋਈ ਗੱਲ ਨਹੀਂ, ਦੱਸਾਂਗੇ ਮਾਤਾ ਤੈਨੂੰ ਦੱਸਾਂਗੇ ਡਿੱਕੀ ਸਾਨੂੰ ਹੈ।
ਨਾ ਦੀਦੀ, ਹੁਣ ਨਹੀਂ ਉਹ ਇੱਟ ਛੱਡਣੀ। ਭਾਈ ਆਂਦਾ ਸੀ ਨਾ, ਹੁਣ ਨਹੀਂ ਉਹ ਛੱਡਣਾ ਕੱਖ ਵੀ ਇੱਥੇ।
ਕੋਈ ਗੱਲ ਨਹੀਂ, ਆਹੋ ਕੋਈ ਗੱਲ ਨਹੀਂ, ਇਹ ਵੀ ਯਾਦ ਕਰੂਗੀ ਵੀ ਕਿੱਦਾਂ ਸਾਡਾ ਕੀਤੀ ਹੈ, ਹੈ ਕਿਤੇ ਪਾਣੀ ਦੀ ਢਾਣੀ ਨਹੀਂ ਹੈ, ਵੇਖੀ ਸਹੀ।
ਵੇਖ ਕਿੰਨੀ ਬੇਇੱਜ਼ਤੀ ਕੀਤੀ, ਕਿਤੇ ਟੱਕੇ ਮਾਰ ਕੇ ਕੱਢਿਆ ਘਰੋਂ। ਹਾਂ, ਨਹੀਂ ਹੁਣ ਨਹੀਂ ਛੱਡਣਾ ਨਾ। ਐਦਾਂ ਵੇਖ ਗੇਟ 'ਚੋਂ ਹੀ ਮੋੜਤਾ ਹੀ ਉਹ।
ਨਹੀਂ ਕੋਈ ਗੱਲ ਨਹੀਂ, ਆ ਲੈਂਦੇ ਵਕੀਲ ਲੈ ਕੇ ਆਵਾਂਗੇ ਵਕੀਲ, ਵੇਖੀ ਸਹੀ ਤੂੰ।
ਐਨੀ ਬੇਇੱਜ਼ਤੀ। ਪੱਕੇ ਪੈਰੀ ਆਉਣਾ ਹੁਣ, ਕੱਚੇ ਨਹੀਂ ਆਉਣਾ।
ਆਹੋ ਸਾਡੀ ਇੰਨੀ ਬੇਇੱਜ਼ਤੀ ਕੀਤੀ ਹੈ, ਘਰ ਜਾ ਕੇ ਤੇਰੇ ਭਾਜੀ ਨੂੰ ਕੀ ਦੱਸਾਂਗੇ?
ਚੰਗਾ ਹੋਇਆ ਭਾਜੀ ਨਾਲ ਨਹੀਂ ਆਏ, ਜੇ ਨਾਲ ਆਉਂਦਾ ਸਾਡੀ ਉਹਨੇ ਵੱਖਰੀ ਕਰਨੀ ਸੀਗੀ। ਆਹ ਤੇ ਚੰਗਾ ਹੀ ਹੋਇਆ ਈ ਦੱਸ।
ਮੈਨੂੰ ਤਾਂ ਸਮਝ ਮੈਨੂੰ ਤਾਂ ਸਮਝ ਨਹੀਂ ਆਉਂਦੀ ਗਵਾਂਢੀ ਕੀ ਕਹਿਣਗੇ, ਵੇਂਦੇ ਹੋਣਗੇ ਤੇ ਸੌ ਸੌ ਗੱਲਾਂ ਕਰਨੀਆਂ ਅਗਲਿਆਂ ਨੇ।
ਬਹੁਤਾ ਹੀ ਤਮਾਸ਼ਾ ਲੱਗਾ ਏ ਤੇ ਸਾਡਾ ਨਾ ਬਹੁਤ ਜ਼ਿਆਦਾ ਬੇਇੱਜ਼ਤੀ ਹੋ ਗਈ ਭੈਣ।
ਹੈ ਸਾਡੀ ਭੈਣ ਨੇ ਤੇ ਚੰਗਾ ਜਲੂਸ ਕੱਢਿਆ ਸਾਡਾ।
ਪਰ ਇਹ ਤਾਂ ਉਹਨੇ ਬਦਲਾ ਲੈਣਾ ਹੀ, ਆਪਣੀ ਬੇਇੱਜ਼ਤੀ ਦਾ ਬਦਲਾ ਲੈਣਾ ਹੀ ਉਹ।
ਨਹੀਂ ਮੈਂ ਵੀ ਜਿੰਨਾ ਚਿਰ ਜਲੂਸ ਨਾ ਨਾ ਕੱਢਤਾ ਸਾਰੇ ਪਿੰਡ ਵਿੱਚ ਤੇ ਮੇਰਾ ਨਾਂ ਵੀ ਜੀਵਨ ਨੀਗਾ, ਵੇਖੀ ਸੀ ਤਾਂ ਬਣਾਉਣੀ ਕੀ ਆ।
ਹਾਏ, ਹੁਣ ਪਤਾ ਨਹੀਂ ਸਾਨੂੰ ਬੱਸ ਹੀ ਮਿਲਣੀ ਕਿ ਨਹੀਂ ਮਿਲਣੀ ਅੰਤਰਾ ਕਿਹੜੇ ਟਾਈਮ ਤੇ। ਹੁਣ ਇਹ ਤੇ ਆਂਦੇ ਨਾ ਘੁੱਟ ਕਿਤੇ ਪਾਣੀ ਪੀਤਾ, ਨਾ ਕਿਤੇ ਚਾਹ ਦਿੱਤੀ।
ਨਹੀਂ ਮੇਰਾ ਤੇ ਦਮ ਖੁਸ਼ਕ ਹੋਣ ਡਿਆ ਵਾ, ਹਾਏ ਕਿਤੇ ਪਾਣੀ ਦਾ ਘੁੱਟ ਵੇਖ ਕਿਤੇ ਹੈ।
ਹਾਂ, ਕਿੱਥੇ ਵੇਖਾਂ ਪਾਣੀ।
ਮੰਮੀ, ਅੰਦਰ ਚੱਲੀਏ।
ਉਹ ਨਹੀਂ ਹਾਲ, ਮੈਨੂੰ ਇੰਨਾ ਗੁੱਸਾ ਚੜ੍ਹਨ ਡਿਆ ਨਾ, ਮੇਰੇ ਕਿਤੇ ਹੱਥ 'ਚ ਇੱਟ ਹੁੰਦੀ ਨਾ, ਮੈਂ ਇਹਨਾਂ ਦੇ ਸਿਰ 'ਚ ਇੱਟ ਮਾਰ ਦੇਣੀ ਸੀ ਅੱਜ।
ਮੰਮੀ, ਅੱਗੋਂ ਉਹ ਰੌਲਾ ਪਾਉਂਦੀਆਂ ਨੇ, ਉੱਤੋਂ ਤੁਸੀਂ ਰੌਲਾ ਪਾਈ ਜਾਂਦੇ। ਅੰਦਰ ਬਹਿ ਕੇ ਗੱਲ ਕਰ ਲਓ ਹਾਂ ਜਿਹੜੀ ਕਰਨੀ ਹੈ।
ਅੰਦਰ ਬਹਿਣ ਨੂੰ ਤਮਾਸ਼ਾ ਤਾਂ ਲਾ ਗਈਆਂ ਨੇ ਸਭ ਕੁਝ, ਹੋਰ ਅੰਦਰ ਕੀ ਰਹਿ ਗਿਆ ਸਾਡਾ?
ਮੰਮੀ, ਵੇਖ ਲਓ ਕਿੱਥੋਂ ਤੱਕ ਬੋਲਦੀਆਂ ਜਾਂਦੀਆਂ ਵਾ।
ਬੋਲਣ ਨੂੰ ਕੀ, ਉਹ ਪੈਲੀ ਵੇਖ ਲੈ ਵੇਚ ਵੱਟ ਕੇ ਲੈ ਗਈਆਂ ਤੇ ਅਜੇ ਵੀ ਔਖੀਆਂ ਘਰ ਦੀਆਂ ਇੱਟਾਂ ਨੂੰ ਚੰਦੀਆਂ ਹੀ ਆ।
ਮੰਮੀ, ਮੈਨੂੰ ਸਮਝ ਨਹੀਂ ਲੱਗਦੀ ਇਹਨਾਂ ਦੀ ਵੀ ਇਹਨਾਂ ਨੂੰ ਚਾਹੀਦਾ ਕੀ ਆ। ਸਭ ਕੁਝ ਤੇ ਇਹਨਾਂ ਨੂੰ ਦੇ ਦਿੱਤਾ ਵਾ। ਪਹਿਲਾਂ ਆਪੇ ਆਂਦੀਆਂ ਕਿ ਤੁਸੀਂ ਇੱਥੇ ਜਾ ਕੇ ਰਹੋ, ਸਾਨੂੰ ਕੁਝ ਨਹੀਂ ਚਾਹੀਦਾ, ਤੇ ਹੁਣ ਫਿਰ ਦੂਜੇ ਪਾਸੇ ਹੋ ਗਈਆਂ ਨੇ।
ਕੁਛ ਨਹੀਂ ਹਾਲ ਇਹਨਾਂ ਦਾ ਵੀ, ਇੰਨਾ ਗੁੱਸਾ ਚੜ੍ਹਨ ਡਿਆ ਵਾ ਮੈਂ- ਜਿੰਨਾ ਮੈਨੂੰ ਅੱਜ ਗੁੱਸਾ ਸੀ ਨਾ, ਕਿਤੇ ਮੇਰੇ ਹੱਥ 'ਚ ਕੋਈ ਰਫਲ ਹੁੰਦੀ, ਮੈਂ ਗੋਲੀ ਮਾਰ ਕੇ ਮਾਰ ਦੇਣੀ ਸੀ। ਤੇ ਤੂੰ ਤਾਂ ਹੈ ਹੀ ਨਹੀਂ, ਧੱਕਾ ਦੇ ਕੇ ਬਾਹਰ ਸੁੱਟ ਛੱਡਦੀ ਇਹਨਾਂ ਨੂੰ।
ਮੰਮੀ, ਮੈਂ ਉਹਨਾਂ ਨੂੰ ਹੱਥ ਲਾਉਂਦੀ ਚੰਗੀ ਲੱਗਦੀ ਹਾਂ? ਤੁਹਾਡੇ ਸਾਹਮਣੇ ਅਗਲੀਆਂ ਨੂੰ ਮਾੜਾ ਜਿਹਾ ਫੜਿਆ ਤੇ ਆਂਦੀਆਂ ਸੀ, ਤੂੰ ਕੌਣ ਹੁੰਦੀ ਸਾਨੂੰ ਫੜਨ ਵਾਲੀ?
ਜਦੋਂ ਸਾਰਾ ਕੁਝ ਵੇਚ ਵੱਟ ਕੇ ਲੈ ਗਈਆਂ, ਇਹਨਾਂ ਨਾਲ ਸਾਡੀ ਰਿਸ਼ਤੇਦਾਰੀ ਮੁੱਕ ਗਈ ਆ, ਖਤਮ ਹੋ ਗਈ, ਉਹਨੇ ਕੁਛ ਨਹੀਂ ਲੱਗਦੀਆਂ, ਇਹ ਦੁਸ਼ਮਣਾਂ ਨੇ ਸਾਡੀਆਂ।
ਚਲੋ ਮੰਮੀ, ਆ ਜਾਓ, ਅੰਦਰ ਚੱਲੀਏ ਹੁਣ।
ਅੰਦਰ ਕੀ ਜਾਣਾ? ਇਹੋ ਜਿਹੀਆਂ ਭੈਣਾਂ ਨਾਲ ਨਾ ਤੇ ਰੱਬ ਨਾ ਹੀ ਦਿੰਦਾ, ਮੈਂ ਕੱਲੀ ਹੁੰਦੀ। ਕੁਛ ਨਹੀਂ ਹਾਲ ਇੱਥੇ।
ਮੰਮੀ, ਠੰਡੇ ਰਹੋ, ਆਲੋ ਫੜੋ ਪਾਣੀ ਪੀ ਲਓ।
ਨਹੀਂ, ਪਾਣੀ ਮੇਰੇ ਸਿਰ 'ਚ ਪਾ ਦੇ, ਪਾਣੀ ਲੰਘਣ ਡਿਆ ਵਾ। ਇੰਨਾ ਜ਼ਹਿਰ ਚੜ੍ਹਨ ਡਿਆ ਵਾ, ਕਿੰਨਾ ਜਲੂਸ ਕੱਢ ਕੇ ਗਈਆਂ ਨੇ ਪਿੰਡ 'ਚ। ਜੇ ਮੁੰਡਾ ਘਰ ਹੁੰਦਾ ਤੇ ਹੱਥੋਂ ਪਾਈ ਹੋ ਜਾਂਦੇ, ਫਿਰ ਕੀ ਕਰ ਦੇਣਾ?
ਮੰਮੀ, ਫੜੋ ਪਾਣੀ ਪੀਓ। ਤੁਸੀਂ ਐਵੇਂ ਇੰਨੇ ਗੁੱਸੇ ਚ ਆਈ ਜਾਂਦੇ ਹੋ। ਉਹ ਤੇ ਬੋਲਦੀਆਂ ਤੁਰੀਆਂ ਜਾਂਦੀਆਂ, ਉਹਨਾਂ ਨੂੰ ਤੇ ਮਾਸਾ ਸ਼ਰਮ ਹੈਗੀ ਨਹੀਂ ਆ। ਤੁਸੀਂ ਕਾਹਦੇ ਲਈ ਨਾ ਸੋਚਣ ਦੇ ਹੋ?
ਜਾਂ ਤਾਂ ਤੁਸੀਂ ਪੈਸੇ ਨਾ ਲਏ ਹੋਣ, ਪੈਸੇ ਵੀ ਲੈ ਗਈਆਂ ਤਾਂ ਵੀ ਬੁੜ ਬੁੜ ਕਰਦੀਆਂ, ਬੱਤੀ ਬੱਤੀ ਗੱਲਾਂ ਕਰਕੇ ਗਈਆਂ ਨੇ।
ਮੰਮੀ, ਨਾਲੇ ਪੈਲੀ ਹੀ ਕਿਹੜੀ ਇਹਨਾਂ ਕੋਲੋਂ ਲਈ ਆ? ਇਹਨਾਂ ਨੇ ਕਿਸੇ ਨੂੰ ਵੇਚੀ ਤੇ ਅਸੀਂ ਤੇ ਉਹਦੇ ਕੋਲੋਂ ਲਈ ਆ। ਇਹ ਐਵੇਂ ਔਖੀਆਂ ਹੋਈ ਜਾਂਦੀਆਂ ਵਾ।
ਇਹਨਾਂ ਦਾ ਵਸ ਨਹੀਂ, ਇਹਨਾਂ ਦਾ ਵਸ ਚੱਲੇ ਨਾ ਤੇ ਪੈਸੇ ਵੀ ਲੈ ਗਈਆਂ ਤੇ ਪੈਸੇ ਫਿਰ ਕਬਜ਼ਾ ਕਰ ਲੈਣ। ਤੈਨੂੰ ਕੀ ਪਤਾ, ਬੜੀਆਂ ਚਲਾਕਾਂ ਦੋਵੇਂ ਜਣੀਆਂ।
ਤੁਹਾਨੂੰ ਵੀ ਮੰਮੀ ਹੁਣ ਹੀ ਪਤਾ ਲੱਗਾ ਵਾ, ਪਹਿਲਾਂ ਤੁਹਾਨੂੰ ਵੀ ਨਹੀਂ ਪਤਾ ਇਹਨਾਂ ਬਾਰੇ।
ਨਹੀਂ, ਮੈਂ ਤਾਂ ਫੇਰ ਆਨੀ ਹਾਂ, ਮੈਂ ਵੱਡੀ ਹਾਂ, ਇਹ ਛੋਟੀਆਂ ਨੇ, ਚੱਲ ਮੈਂ ਇਹਨਾਂ ਦੇ ਅੱਗੇ ਕੋਈ ਮਾੜੀ ਚੰਗੀ ਨਾ ਕਰਾਂ। ਮਜਬੂਰ ਹੋ ਕੇ ਮੈਂ ਵੀ ਬੋਲੀ ਹਾਂ, ਮੇਰਾ ਜੀ ਕਰਦਾ ਸੀ।
ਮੰਮੀ, ਵੈਸੇ ਨਾ ਤੁਸੀਂ ਚੰਗਾ ਕੀਤਾ ਜਿਹੜਾ ਇਹਨਾਂ ਨੂੰ ਘਰੋਂ ਧੱਕੇ ਮਾਰ ਕੇ ਕੱਢਿਆ ਵਾ। ਇਹਨਾਂ ਨੂੰ ਵੀ ਕੰਨ ਹੋਣਗੇ, ਪਤਾ ਲੱਗੇਗਾ ਕਿ ਸਾਡੀ ਭੈਣ ਵੀ ਸਾਡੇ ਤੇ ਔਖੀ ਆ।
ਘਰ ਦੀਆਂ ਇੱਟਾਂ ਲੈਣੀਆਂ, ਫਲਾਣ ਕਰਨਾ, ਢੀਂਗ ਆਓ, ਤੁਹਾਨੂੰ ਇੱਟਾਂ ਤੇ ਮੈਂ ਹੀ ਹੁਣ ਦੇ ਕੇ ਘੱਲਾਂਗੀ।